ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਵਲੌਗ 'ਚ। ਪਹਿਲਾ ਵਲੌਗ ਹੈ, ਦੇਖਦੇ ਹਾਂ ਕਿਵੇਂ ਬਣਦਾ। ਜੇ ਵਧੀਆ ਲੱਗਿਆ ਸਾਨੂੰ ਦੱਸ ਦਿਓ, ਫਿਰ ਅਸੀਂ ਰੋਜ਼ ਡੇਲੀ ਵਲੌਗ ਪਾ ਲਿਆ ਕਰਾਂਗੇ। ਤੇ ਚਲਾਈਏ ਕੰਮ ਫਿਰ ਆਪਾਂ?
ਚਲੋ ਬਈ, ਅੱਜ ਆਪਣੇ ਕੋਲ ਹੈਗਾ 855 FE।
ਅਸੀਂ ਥੋੜਾ ਲੇਟ ਹੋ ਗਏ, ਸਾਡਾ ਸੀਜ਼ਨ ਵੀ ਮੰਨ ਕੇ ਚੱਲੋ ਅੱਧਾ ਹੀ ਰਹਿ ਗਿਆ। ਤੇ ਚੱਲ ਦੇਖਦੇ ਹਾਂ ਟਰਾਈ ਕਰਕੇ ਕਿਵੇਂ ਬਣਦਾ ਵਲੌਗ।
8 ਫੁੱਟਾ ਸੁਪਰ ਸੀਡਰ ਹੈ, ਦੇਖਦੇ ਹਾਂ ਅੱਜ ਕਿਵੇਂ ਚੱਲਦਾ। ਵਧੀਆ ਚੱਲਦਾ ਟਰੈਕਟਰ 1600 ਚੱਕਰਾਂ ਤੇ। ਕੋਈ 1600 ਚੱਕਰਾਂ ਦਾ ਚੱਲਦਾ ਹੈ।
8 ਕੁ ਲੀਟਰ
ਤੇਲ ਖਾਂਦਾ ਹੈ। ਤੇ ਹੁਣ ਝੋਟੇ ਨੂੰ ਘੰਟੇ ਬਾਅਦ ਮੁੰਡੇ ਨੂੰ ਤਾਰ ਕੇ ਆਉਣਾ ਮੈਂ ਫੱਤੇ। ਚਲੋ ਵੀ ਠੀਕ ਹੈ ਬਾਈ, ਜਾਈ ਜਾਂਦੇ ਹੁਣ ਆਪਾਂ ਮੁੰਡੇ ਨੂੰ ਤਾਰਨ ਤੇ ਹੁਣ ਘਰੇ ਜਾ ਕੇ ਮਿਲਦੇ ਆ ਆਪਾਂ। ਪੁੱਛਦੇ ਆ ਉਹਦਾ ਕਿੱਥੇ ਜਾਣਾ ਹੈ ਤੇ ਫੇਰ ਆਉਣਾ ਆਪਾਂ ਵਲੌਗ 'ਚ ਸਵਾਗਤ ਫੇਰ ਕਰਦੇ ਆਪਾਂ। ਹਾਂਜੀ ਬਾਈ, ਕਿੱਥੇ ਜਾਣਾ ਅੱਜ?
ਅੱਜ ਬਾਈ ਆਪਾਂ ਜਾ ਰਹੇ ਹਾਂ ਮਨਾਲੀ।
ਮਨਾਲੀ?
ਰਾਤ ਮਨਾਲੀ ਲਾਉਣੀ ਹੈ।
ਅੱਛਾ ਜੀ।
ਪਹਿਲੀ ਰਾਤ ਲਾਉਣੀ ਚੰਡੀਗੜ੍ਹ ਤੇ ਦੂਸਰੀ ਰਾਤ ਲਾਉਣੀ ਆਪਾਂ ਮਨਾਲੀ।
ਅੱਛਾ।
ਟੂਰ ਕੱਢ ਕੇ ਆਉਣਾ ਸ਼ਿਮਲੇ ਦਾ।
ਚਲੋ ਹੁਣ ਆਪਾਂ ਚੱਲਦੇ ਆਂ।
ਹੁਣ ਤੇ ਕਹਿੰਦੇ ਬਰਫ਼ਬਾਰੀ ਹੋਣ ਲੱਗ ਗਈ ਕਹਿੰਦੇ।
ਹਾਂ।
ਚੱਲੀਏ ਫਿਰ ਆਪਾਂ। ਇਹਦੇ ਚੱਲੀਏ ਕਿ ਕਿਹੜੇ ਚੱਲੀਏ, ਤੇਰੇ ਵਾਲੇ ਤੇ?
ਕਿਹੜੇ ਤੇ ਮਰਜ਼ੀ ਵਗ ਚੱਲ।
ਚੱਲ ਇਹਦੀ ਚੱਲਦੇ ਆਂ।
ਚਲੋ।
ਹੁਣ ਬੱਸ ਤੇ ਚੜਾ ਕੇ ਫੇਰ ਮਿਲਦੇ ਆ। ਲਓ ਜੀ, ਆਪਾਂ ਘਰੋਂ ਤੁਰ ਪਏ ਆ ਤੇ ਇਹਨੂੰ ਚੜਾ ਕੇ ਹੁਣ ਆਪਾਂ ਫੱਤੇ ਬੱਸ ਤੇ ਆਪੀ ਜਾਈ ਜਾਊਗਾ।
ਬੱਸ ਤੇ। ਉਹ ਬਿੰਦਰ ਨਹੀਂ ਆਉਂਦਾ ਅੱਗੇ ਓਏ? ਹਨਾ?
ਕਿੰਨੇ ਦਿਨ ਲਾ ਕੇ ਆਏਗਾ?
ਮੈਂ ਲਾ ਗਿਆ ਬਈ ਹਫਤਾ ਇੱਕ।
ਇੱਕ ਹਫਤਾ?
ਹਾਂ।
ਅੱਛਾ ਯਾਰ, ਸਾਡਾ ਜੀ ਨਹੀਂ ਲੱਗਣਾ ਯਾਰ।
ਆ ਕਿੱਧਰ ਮੱਥੇ ਲੱਗ ਗਿਆ? ਮਾੜੇ ਦਿਖਾ ਦੇ ਬਿੰਦਰ ਨਹੀਂ ਆ ਸੀ ਬਿੰਦਰ।
ਐ ਬਿੰਦਰ ਜਾਂਦਾ, ਸਾਡਾ ਜੀ ਨਹੀਂ ਲੱਗਣਾ ਯਾਰ।
ਹੁਣ ਆ ਗਿਆ 2 ਦਿਨ ਲਾ ਕੇ।
ਅੱਛਾ ਚਲੋ ਫਿਰ ਦੇਖਦੇ ਆ।
ਵਾਲ ਵਾਲੇ ਖਰਾਬ ਹੋ ਗਏ।
ਲੋ ਜੀ, ਮੁੰਡਾ ਕਹਿੰਦਾ ਚੜਦਾ ਨਹੀਂ ਹੈਗਾ ਬੱਸ ਤੇ, ਕਹਿੰਦਾ ਭੀੜ ਹੀ ਵਾਲੀ ਆ ਸਰਕਾਰੀ ਬੱਸ 'ਚ।
ਮੈਂ ਤਾਂ ਉਹ ਤੇ ਜਾਊਂਗਾ, ਉਹ ਰੇੜੀ ਤੇ ਜਾਊਂਗਾ।
ਚੱਲ ਇਹਦਾ ਖਾਲੀ ਹੋ ਜੂ ਯਾਰ।
ਖਾਲੀ ਕਿਉਂ ਹੋ ਜੂਗੀ? ਭੀੜ ਤਾਂ ਦੇਖ ਕਿੰਨੀ ਐ।
ਹਾਂ, ਇਹ ਕੁਛ ਨਹੀਂ ਹੁੰਦਾ ਭੀੜ ਨੂੰ।
ਏਸੀ ਆਊਗੀ ਔਰਬਿਟ ਵਾਲਿਆਂ ਦੀ, ਉਹ ਤੇ ਜਾਵਾਂਗੇ।
ਅੱਛਾ, ਕਹਿੰਦਾ ਮੁੰਡਾ ਕਹਿੰਦਾ ਸਰਕਾਰੀ 'ਚ ਨਹੀਂ ਚੜਦਾ। ਕੋਈ ਨਹੀਂ, ਫਿਰ ਦੇਖਦੇ ਆ ਕਿਹੜੀ ਬੱਸ ਤੇ ਚੜਦਾ।
ਆਊਗੀ ਇਹਦੇ ਮਗਰ ਇੱਕ। ਆ ਕੁਛ ਹੁੰਦਾ ਬਈ, ਦੇਖ ਲਓ ਲੈ ਸਰਕਾਰੀ ਬੱਸਾਂ 'ਚ।
ਆਹ ਦੇਖੋ।
ਇਹ ਕੀ ਕਰੂ ਬੰਦਾ ਚੜ ਕੇ? ਦੱਸ। ਹੋਰ ਉਹੀ ਤਾਂ ਗੱਲ ਹੈ ਯਾਰ। ਓਏ ਬੰਦ ਕਰ, ਬੰਦ ਕਰ।
ਦੇਖੋ ਜੀ, ਫੱਤੇ ਮਾਲੋਕਾ ਦਾ ਨਵਾਂ ਬੱਸ ਅੱਡਾ।
ਨਵਾਂ ਬੱਸ ਅੱਡਾ ਬਣਾਇਆ। ਪਹਿਲਾਂ ਬਈ ਉਧਰ ਹੁੰਦਾ ਸੀ ਬੱਸ ਅੱਡਾ ਇਹ, ਉੱਥੇ ਐਕਸੀਡੈਂਟ ਹੋ ਗਿਆ ਸੀ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਕਹਿ ਕੇ ਇੱਧਰ ਬਣਵਾਇਆ ਹੈਗਾ ਇੱਕ ਸਾਈਡ ਤੇ। ਸ਼ਰਮਾ ਸ਼ਰਮਾ ਬੜਾ ਮਸ਼ਹੂਰ ਹੈ ਕੁਲਚਾ, ਇਹਦੇ ਕੋਲ ਅਸੀਂ ਕੁਲਚੇ ਖਾਂਦੇ ਹੁੰਦੇ ਸੀ।
ਕੁਲਚਾ ਖਾਣਾ ਓਏ? ਕੁਲਚਾ ਖਵਾ ਕੇ ਨਾ।
8ਵੀਂ 9ਵੀਂ ਜਿੱਥੇ ਟਿਊਸ਼ਨ ਪੜ੍ਹਦੇ, ਇਹਦੇ ਕੋਲ ਆ ਕੇ ਕੁਲਚੇ ਖਾਇਆ ਕਰਦੇ ਸ਼ਰਮੇ ਕੋਲ।
ਤੇ ਸ਼ਰਮੇ ਕੋਲ ਟਿਊਸ਼ਨ ਜਾਂਦੇ ਸੀ।
ਸ਼ਰਮੇ ਕੋਲ ਟਿਊਸ਼ਨ ਦੇ, ਸ਼ਰਮੇ ਕੋਲ ਹੀ ਕੁਲਚਾ ਖਾਂਦੇ।
ਹਾਂ,
ਉਹ ਟਿਊਸ਼ਨ ਵਾਲੇ ਸ਼ਰਮਾ ਸੀ, ਕੁਲਚੇ ਵਾਲੇ ਸ਼ਰਮਾ।
ਇਹ ਕੁਲਚਾ ਸ਼ਰਮਾ। ਚੱਲ ਫਿਰ ਕਦੋਂ ਕਾਊਗੀ ਬੱਸ?
ਹੁਣ ਇਹ ਆਉਣੀ ਵਾਲੀ ਆ ਬੱਸ, ਆਉਂਦੀ ਹੋਣੀ।
ਹੁਣ ਬਈ ਆਪਾਂ ਜਾਈ ਜਾਂਦੇ ਸੀ ਝੋਟੇ ਕੋਲ ਤੇ ਆਪਾਂ ਮੁੰਡੇ ਨੂੰ ਤਾਰਤਾ ਬੱਸ ਅੱਡੇ ਤੋਂ, ਚੜਾਤਾ ਉਹਨੂੰ ਤੇ ਹੁਣ ਉਹ ਜਾਊਗਾ ਮਨਾਲੀ। ਤੇ ਹੁਣ ਆਪਾਂ ਉੱਥੇ ਝੋਟੇ ਕੋਲ ਜਾ ਕੇ ਦੇਖਦੇ ਆਂ ਕਣਕ ਬੀਜੀ ਜਾਂਦਾ ਕਿ ਨਾ, ਐ ਨਹੀਂ ਪਤਾ ਘਰੇ ਆ ਗਿਆ ਹੋਵੇ। ਤੇ ਫੇਰ ਦੇਖਦੇ ਆਂ, ਦਿਖਾਵਾਂਗੇ ਤੁਹਾਨੂੰ ਕਣਕ ਬੀਜਦੇ ਸੁਪਰ ਸੀਡਰ ਨਾਲ। ਹਾਂਜੀ ਬਾਈ ਜੀ, ਆਪਾਂ ਆ ਗਏ ਹੁਣ ਖੇਤ ਜਿੱਥੇ ਬੀਜੇ ਸੀ ਆਪਾਂ ਮਟਰ। ਤੇ
ਹੋਰ ਮਾਰਾ ਤੇ ਨੱਕੇ ਸਾਡੇ ਤੋਂ ਬੰਨੇ ਨਹੀਂ ਗਏ।
ਕਣਕ ਝੁਲਚ ਗਈ ਸਾਥੋਂ।
ਤੇ ਮਟਰ।
ਆਹ ਦੇਖੋ, ਆਹ ਦੇਖੋ ਵੀਰੇ, ਅੱਜ ਕੱਲ੍ਹ ਤੀਜਾ ਦਿਨ ਹੋ, ਕਿੰਨਾ ਹੋ ਗਿਆ? ਚੌਥਾ ਦਿਨ ਹੈ ਤੇ ਵੀ ਮੰਨ ਕੇ ਚੱਲੋ ਹਫਤੇ 'ਚ ਮਟਰ ਵਧੀਆ ਨਿਕਲ ਆਉਂਦੇ ਨੇ। ਜਰਮੀਨੇਸ਼ਨ ਦੇਖੋ ਕਿੰਨੀ ਵਧੀਆ, ਬੀਜ ਦੇਖੋ ਕਿੰਨਾ ਵਧੀਆ। ਵਾਹਣ ਵੀ ਵੈਸੇ ਸਾਰੀ ਪਰਾਲੀ ਆਪਾਂ ਗਾਲ ਕੇ ਫੇਰ ਹੀ ਕਰਨਾ।
ਹੋਰ ਪਲੋ ਮਾਰੇ ਪਹਿਲਾਂ।
ਪਲੋ ਮਾਰੇ, ਵਾਹਣ ਪਲਟਾਇਆ। ਤੇ ਇਹ ਸਾਰਾ ਪ੍ਰੋਸੈਸ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਆ ਮਟਰਾਂ ਦੀ, ਬੀਜਣ ਤੋਂ ਲੈ ਕੇ ਵੇਚਣ ਤੱਕ ਸਾਰਾ ਕੁਝ ਦਿਖਾਵਾਂਗੇ, ਕੀ ਰੇਟ ਲੱਗਦੇ ਆ, ਮੰਦਾ ਆਉਂਦਾ ਕਿ ਚੰਗਾ ਆਉਂਦਾ। ਅੰਦਰ ਦੱਬ ਦੇ ਉਹਨੂੰ। ਐਂ ਕਾਹਤੋਂ ਕਰੀ ਜਾਣਾ? ਹੈਂ? ਇਹ ਵੀ ਸਾਡਾ ਕਾਲਾ।
ਇਹ ਵੀ ਦਬਦਾ ਦਾਣੇ।
ਤੇ ਅੱਜ ਪਾਣੀ ਲਾਵਾਂਗੇ?
ਹਾਂ ਬਾਈ, ਪਾਣੀ ਅੱਜ ਵੀ ਫੇਰ ਦਾਂਗੇ।
ਸਾਰੇ ਲਾ ਦਾਂਗੇ?
ਹਾਂਜੀ ਬਾਈ, ਹਾਂ।
ਅੱਜ ਲਾਵਾਂ ਪਾਣੀ?
ਅੱਜ ਬਾਈ ਜੀ ਪਾਣੀ ਫੇਰ ਦਾਂਗੇ।
ਠੀਕ ਹੈ।
ਅੱਛਾ।
ਕਿੰਨੇ ਕਿੰਨੇ ਨੱਕੇ 'ਚ ਬੰਨੀ ਨਾ? 20 20?
ਹਾਂ ਬਾਈ।
20 20 ਵੱਟਾਂ ਦੇ ਬਈ ਆਪਾਂ ਨੱਕੇ ਬੰਨੀ ਜਾਂਦੇ ਆ, ਕਿਉਂਕਿ ਭਰਨੇ ਸੌਖੇ ਆ, ਖੁੱਲ੍ਹਾ ਭਰਨਾ ਫਿਰ ਪੀਲੇ ਜਿਹੇ ਪੈ ਜਾਂਦੇ ਆ ਮਟਰ, ਜੇ ਆਪਾਂ ਇੱਕ ਥਾਂ ਹੀ ਪਾਣੀ ਲਾਈ ਜਾਈਏ। ਆ ਜਾਓ, ਅੱਗੇ ਦਿਖਾਈਏ। ਤੇ ਉਧਰ ਸੁਪਰ ਸੀਡਰ ਚੱਲਦਾ ਸੀ ਤੇ ਸਪਰਿੰਗ ਟੁੱਟ ਗਿਆ, ਕੰਮ ਖੜ ਗਿਆ।
ਪਾਣੀ ਦਾ।
ਸਪਰਿੰਗ ਪਾ ਕੇ ਚਲਾਉਣੇ ਆ ਫਿਰ ਉਹਨੂੰ। ਉਧਰ ਵੀ 20 ਤੇ ਬੰਨੀ ਹੋਈ ਹੈ।
ਕਿੱਧਰੋਂ ਬਾਈ?
ਉਧਰਲੇ ਪਾਸੋਂ।
ਉਧਰ ਤਾਂ ਬਈ ਜਾਣਾ ਸੀ, ਮੈਂ ਤਾਂ ਫਿਰ ਪਹਿਲਾਂ ਉਧਰ ਲਾ ਕੇ ਕਰਨਾ ਸੀ। ਉਧਰ ਕੰਮ ਘੱਟ ਹੈ, ਇਹ ਇੱਧਰ ਕੰਮ ਵੱਧ ਹੈ।
ਅੱਛਾ।
ਉਧਰ ਬੰਨਾਂਗੇ 40 ਦੇ, ਇੱਧਰ ਬੰਨਾਂਗੇ 20 ਦੇ। ਕਿਉਂਕਿ ਬਈ ਮੋੜਾ ਤੋਂ ਉਧਰ ਪਾਣੀ ਮਾਰ ਵੱਧ ਕਰਦਾ, ਉਧਰ ਰੱਖਾਂਗੇ 40 ਦੀ ਰੱਖਾਂਗੇ, ਉਧਰ ਰੱਖਾਂਗੇ 20।
ਆ ਜੀ ਕਰ ਸਫਾਈ ਫਿਰ ਕਿਸੇ ਦਿਨ।
ਸਫਾਈ।
ਮੋਟਰ ਨੇ ਬੱਲਾਂ ਬੁੱਲਾਂ ਜੇ ਪੱਟਦੇ ਨੇ, ਨਾਰ ਜਿਹਾ ਪੱਟਦੇ।
ਪੱਟਣਾ ਪੱਟਾਂਗੇ ਬਈ, ਪੱਟਾਂਗੇ।
ਹੋਰ।
ਵਿਹਲੇ ਹੋ ਜਾਈਏ, ਕੋਈ ਲਾਉਣਾ।
ਡੇਕ ਜੀ ਪਟਾ ਕੇ ਇੱਥੇ ਸ਼ੌਂਕ ਦਾ ਬੂਟਾ ਲਾਈਏ ਕੋਈ।
ਹਾਂ, ਉਹਦਾ ਬੂਟਾ ਲੱਗਦੀ ਪਾਮ ਦਾ।
ਪਾਮ ਦੀ ਛਾਂ ਨਹੀਂ ਹੁੰਦੀ। ਅੰਬ ਲਾ ਦਾਂਗੇ ਯਾਰ।
ਉਹ ਲੱਗ ਲਾ ਦੀ, ਉਹ ਨੀ ਕੀ ਹੁੰਦਾ, ਬੁਰਜ ਖਲੀਫਾ ਹੁੰਦਾ, ਕੀ ਹੁੰਦਾ, ਉਹ ਲਾ ਦੀ।
ਕੁੜੀ ਚੋਦ ਦਾ ਬੁਰਜ ਖਲੀਫੇ ਦਾ।
ਕਿਉਂ ਲਾਉਂਦੇ?
ਸਿੱਧੂ ਫੈਮਿਲੀ ਚੋਂ।
ਚੱਲ ਇੱਧਰ ਆ।
ਬੜੰਗਾ ਦਾ ਨਿੱਕੇ ਮਿਸਤਰੀ ਪੈਂਦਾ।
ਇੱਧਰ ਆਈ।
ਆ ਗਿਆ। ਆਪਣੇ ਤੈਨੂੰ ਕਹਿਣਾ ਫੋਨ ਕਰਕੇ।
ਕੀ ਹੋ ਗਿਆ ਬਈ ਇਹ?
ਉਹ ਯਾਰ ਕੋਈ ਲੈ ਗਿਆ ਸੀ ਤੇ ਉਹਨੇ ਰੇਹ ਦੂਜੀ ਪਾ ਦੀ ਪਾਊਡਰ ਵਾਲੀ, ਤੇ ਇੱਕ ਦਿਨ ਬਾਹਰ ਖੜ ਗਿਆ ਸਾਡੇ ਤੋਂ।
ਅੱਛਾ।
ਤੇ ਫਿਰ ਹੋ ਗਿਆ ਜਾਮ, ਚੱਲਦਾ ਨਹੀਂ ਹੁਣ। ਆਇਆ ਜੀ, ਕੰਮ ਖੜਾ ਯਾਰ। ਕਰੀ ਅੰਦਰ।
ਬਾਹਲੀ ਜੰਮ ਗਈ ਹਨਾ ਇਹ?
ਹੋਰ ਯਾਰ, ਮੰਗਣਾ ਦੇ ਗਿਆ ਫਿਰ ਐਂ ਕਰਦਾ ਅਗਲਾ। ਘੱਟ ਹੁੰਦੀ ਨਹੀਂ ਯਾਰ, ਮੈਨੂੰ ਲੱਗਦਾ ਕਿ ਹੁੰਦੀ ਆ।
ਸਲਿੱਪ ਤਾਂ ਨਹੀਂ ਹੁੰਦਾ?
ਤੇਲ ਜਾ ਆ ਜਾਂਦੇ, ਉਹ ਲਾ ਕੇ ਕਰਾਂਗੇ।
ਮਟਰ ਇਹ ਤਾਂ ਵਧੀਆ ਉੱਗਣ ਲੱਗ ਰਿਹਾ ਹਨਾ?
ਪਰਸੋਂ ਦੇਖਣ ਲੱਗ ਜਾਣਗੇ। ਤੇਲ ਆ ਜਾਂਦੇ ਆ, ਅੱਛਾ ਫੇਰ ਹੀ ਲਾਵਾਂਗੇ, ਤਾਂ ਘੁੰਮਦੀ ਨਹੀਂ ਇਹ। ਫੇਰ ਹੀ ਫਾਇਦਾ, ਹੁੰਦਾ ਟੁੱਟ ਜੂ ਕੁਛ। ਪਾਣੀ ਪਾ ਦੀ ਚੱਲ। ਗਰਮ ਤਾਂ ਕਾਹਨੂੰ ਹੋ ਗਿਆ ਆ, ਪੈਟਰੋਲ ਖੜ ਕੇ ਤੇ ਜਾਂਦਾ ਤੇ ਉਹ।
ਤੇਲ ਤੂਲ ਲਾ ਕੇ ਚਲਾਇਆ ਕਰੋ ਤੜਕੇ ਨੂੰ, ਪਤਾ ਹੁੰਦਾ ਡਰਾਈਵਰੀ ਕਰਨੀ ਕਿ ਨਹੀਂ।
ਡਰਾਈਵਰੀ ਹੁਣ ਚੱਲੇ ਕੰਮ 'ਚ ਕੀ ਯਾਰ ਦੱਸ।
ਸੁੱਤੇ ਪਏ ਉੱਠ ਕੁੱਤੇ ਬਹਿ ਜਾਂਦੇ।
ਦੂਜੇ ਬੰਦੇ ਹੀ ਕਰਦੇ ਨੇ ਯਾਰ, ਸੁੱਤੇ ਪਏ। ਹੁਣ ਇੱਕ ਬੰਦਾ ਕੀ ਕੀ ਕਰੇ?
ਸਹੀ ਗੱਲ ਆ ਵੀ ਹਾਂ।
ਸਹੀ ਗੱਲ ਆ।
ਕੱਪੜਾ ਕੁੱਪੜਾ ਮਾਰੋ ਚੰਗੀ ਤਰ੍ਹਾਂ, ਤੇਲ ਪਾਣੀ ਤੇ ਕਰੋ ਉਹਨੂੰ।
ਨਹੀਂ, ਫਿਰ ਤੁਸੀਂ ਉਦੋਂ ਹੀ ਕਰਦੇ ਹੁੰਦੇ ਘਰੇ।
ਉਰੇ ਫੜਾ, ਤੂੰ ਘੁਮਾ ਮੈਂ ਲਾਉਣਾ।
ਡਰਾਈਵਰ ਮੈਨੂੰ ਹੁਣ ਕੀ ਪਤਾ ਹੈਗਾ। ਉਹ ਮਾੜੀ ਪੌਣੀ ਚੱਕੀ ਆ ਤੂੰ।
ਹੁੰਦਾ ਪਤਾ ਯਾਰ।
ਮਾੜੀ ਪੌਣੀ ਚੱਕੀ ਆ। ਇੱਥੇ ਰੱਖ।
ਮਿੱਟੀ ਪੈ ਪੈ ਜਾਮ ਹੋ ਜਾਂਦਾ ਨਾ।
ਆਈ ਜਾਂਦਾ।
ਹੋਰ ਜਾਮ ਤਾਂ।
ਫੁੱਲ ਤੇ ਜਾ ਤੇ ਚਾਚਾ ਤੇਲ।
ਫੁੱਲ ਹੀ ਦੇਣਾ ਪਊ।
ਹੁਣ ਜਦੋਂ ਭੌਣੀ ਖੜ ਗਈ, ਹੁਣ ਇਹ ਨਹੀਂ ਪਤਾ ਵੀ ਹੈਂ ਇਹ ਤਾਂ ਹੁਣ ਇਹ ਨੀ ਪਤਾ ਡੀਏਪੀ ਕੇਰੀ ਵਿੱਚ ਇਕੱਲੇ ਜਾਂ ਘੁੰਮੀ ਹੋਈ ਹੈ।
ਬੜੇ ਤੇਲ ਦਿੱਤੇ ਦੇਣ ਦਿੱਤੇ ਨੀ ਉੱਤੇ, ਕਹਿੰਦਾ ਇਹ ਲਿਬੜ ਜੂ।
ਨਾ ਨਾ, ਕੇਰੀ ਆ ਯਾਰ, ਇੰਨੇ ਤਾਂ ਨਹੀਂ ਸੀ ਉਹ।
ਉਹ ਡੀਏਪੀ ਦਾ ਕੇਰੀ ਹੈ।
ਉਹ ਵੀ ਰੈਲਾ ਨਹੀਂ ਚੱਲਦਾ।
ਰਹਿਣਾ ਤਾਂ ਇਹਨਾਂ ਦਾ ਬਾਹਲਾ ਲਾਉਣਾ ਪੈਣਾ ਤੇਲ। ਪਿਛਲੇ ਵਾਰੀ ਲੈ ਆਏ ਸੀ ਇੱਥੇ ਮੂੰਗੀ ਬੀਜਣ ਵਾਰੀ, ਇਹ ਰੱਸੀਆਂ ਨਾਲ ਬੰਨੀ ਜਾਣ ਬੰਨੀ, ਫਿਰ ਮੈਂ ਉਹਨਾਂ ਨੂੰ ਫੋਨ ਲਾਇਆ, ਕੰਪਨੀ ਨੂੰ ਲਾ ਲਿਆ, ਉਹ ਕਹਿੰਦੇ ਫਿਰ ਤੇਲ ਲਾਇਆ ਉਹਨੇ।
ਆ ਜਗਜੀਤ ਵਾਲੇ ਨੇ ਸਾਡਾ ਫੋਨ ਨਹੀਂ ਚੱਕਿਆ।
ਪਿਛਲੇ ਵਾਰ ਕੰਪਨੀ ਵਾਲਿਆਂ ਨੂੰ, ਉਹ ਕਹਿੰਦੇ ਬਈ ਕਹਿੰਦੇ ਇਹ ਜਾਮ ਹੋ ਗਿਆ ਕਿਉਂ,
ਨਾ ਤਾਂ ਕਹਿੰਦੇ ਬਈ ਯਾਰ ਇਹਨਾਂ ਦੀ ਸਰਵਿਸ ਹੀ ਬਾਹਲੀ।
ਸਰਵਿਸ ਤਾਂ ਘੈਂਟ ਆ, ਗੱਲ ਕਰ, ਦੇਖੋ ਹੁਣ ਕੀ ਗੱਲ ਬਣ ਗਈ।
ਪਤਾ ਕੀ ਸੀ, ਆਪਾਂ ਕਹਿੰਦਾ ਪੌਣੀ ਖੜ ਜਾਂਦੀ ਹੈ, ਕਹਿੰਦੇ ਪੌਣੀ ਖੜੀ ਗਈ ਤਾਂ
ਸਪਰਿੰਗ ਟੁੱਟ ਗਿਆ ਸੀ ਬਈ, ਘਰੇ ਆ ਕੇ ਪਾ ਕੇ ਗਏ ਨੇ।
ਅੱਛਾ,
ਕਹਿੰਦੇ ਪੌਣੀ ਨਹੀਂ ਖੜਦੀ, ਕਹਿੰਦੇ ਜਾਮ ਬਾਹਲਾ ਹੋ ਰਿਹਾ, ਕਹਿੰਦੇ ਇਹ ਥੋੜਾ ਖੜ ਦਿੰਦੀ ਹੈ, ਕਹਿੰਦੇ ਤੁਹਾਡੀ ਇਹ ਜਾਮ ਨੇ ਪਿਸਤੌਲ।
ਇਹ ਤਾਂ ਖੜਦੀ ਨਹੀਂ ਹੁੰਦੀ।
ਹਾਂ, ਕਹਿੰਦੇ ਤਾਂ ਘਮਾਉਣੀ ਆ ਉਹ ਜਗ੍ਹਾ ਪਿਸਤੌਲ ਜਾਮ ਨੇ, ਚੈਨ ਖੜ ਜਾਂਦੀ ਇੱਕਦਮ। ਇਹਨੂੰ ਮੈਂ ਪਹਿਲੇ ਦਿਨ ਦਿੱਤਾ ਨਹੀਂ ਤੇਲ ਨਾ।
ਦਿੱਤਾ ਤਾਂ ਹੈਗਾ ਸੀ, ਥੋੜਾ ਥੋੜਾ ਦਿੱਤਾ, ਮੋਰੀਆਂ 'ਚ ਪਾਇਆ ਸੀ।
ਥੋੜਾ ਥੋੜਾ ਤੇਲ।
ਇਹ ਰੰਗ ਰੂੰਗ ਕਰਦੇ ਨਾ, ਫਿਰ ਜਾਮ ਹੋ ਜਾਂਦਾ।
ਰੰਗ ਤਾਂ ਪੱਟਾ ਗਿਆ ਉਹਨੇ 100 ਕਿੱਲਾ ਬੀਜਤਾ।
ਇਹ ਫਿਰ ਵੀ ਤੇਲ ਤਾਂ ਰੋਜ਼ ਪਾਉਣਾ ਚਾਹੀਦਾ, ਤੇਲ ਤਾਂ ਤੁਸੀਂ ਮਾਰ ਹੀ ਲਵੇ।
ਹੁਣ ਗਰੀਸ ਕਿੱਥੇ ਮਾਰੋਗੇ?
ਕ੍ਰਾਸ ਨੂੰ
ਗਰੀਸ ਵੀ ਲਾ ਦੀ ਮਾੜਾ ਮਾੜਾ।
ਆ ਸਪਰਿੰਗ ਵੀ ਨਿਕਲ ਗਿਆ ਮੈਨੂੰ ਹਨਾ।
ਨਵਾਂ ਪਾਇਆ ਤਾਂ ਹੁਣ।
ਅੱਛਾ,
ਹੋਰ ਪੌਣੀ ਚੱਲਣੀ ਹਟ ਗਈ ਜਮੀ।
ਪੌਣੀ ਦਾ ਜਾਮ ਹੋਇਆ ਪਤਾ ਨਹੀਂ ਦੇਖ ਜਾਂਦੇ ਹੋ ਨਾ, ਸਪਰਿੰਗ ਦਾ ਕੋਈ ਚੱਕਰ ਨਹੀਂ।
ਨਿੱਪਲ ਕਿਹੜੀ ਇਹਦੇ ਅੱਗੇ
ਕੰਮ ਲੰਬੀ ਹੈ।
ਆ ਬਈ? ਸਾਡਾ ਬੰਦਾ ਦੇਖ ਲਓ, ਆ ਦੇਖਿਓ ਨਿੱਪਲ ਕਿਹੜੀ ਲੱਗੂ ਤੇ ਅੱਗੋਂ ਨਿੱਪਲ ਕਿਹੜੀ ਲਿਆ ਤੁਸੀਂ ਪਰਲੇ ਪਾਸੇ ਬੈਰਿੰਗ 'ਚ ਬਈ ਦੂਜੀ ਨਿੱਪਲ ਦੂਜੀ ਪੈਂਦੀ ਤੇ ਨਿੱਪਲ ਕਿਹੜੀ ਲਿਆ।
ਆਹ ਅੱਗ ਖੋਲ ਦਿੰਨੇ ਆ, ਖੁੱਲ ਕੇ ਪੈ ਜੂ, ਅੱਗੋਂ ਖੋਲ ਕੇ ਪਾ ਦਾਂਗੇ। ਨਿਕਲ ਲੱਗੀ ਇਹਦਾ, ਅੱਗੋਂ ਲਾ ਦਾਂਗੇ ਫਿਰ। ਆਹ ਦੇਖ, ਆਹ ਖੋਲ
ਇਹਦਾ ਤੇਲ ਵਾਲਾ ਹੈਗਾ ਇਹ।
ਕ੍ਰੋਸ ਹੀ ਪਾਉਣਾ ਹੈ।
ਫਿਰ ਲੱਗ ਰਿਹਾ ਤਾਂ ਫਿਰ ਨਾ
ਹੂੰ ਠੀਕ ਆ, ਇਹ ਤਾਂ ਹੁੰਦਾ ਹੈ।
ਡੀਏਪੀ ਵਾਲੀ ਬੰਦ ਸੀ।
ਇੱਧਰ ਕਾਲਾ ਵੱਟਾਂ ਬਣਾਈ ਜਾਂਦਾ।
ਵੱਟਾਂ ਤਿਆਰ ਲੱਗ ਰਿਹਾ ਕਰਨ ਬਾਈ, ਅੱਜ ਪਾਣੀ ਲਾਉਣ ਵਿੱਚ ਮਟਰ ਵਿੱਚ।
ਅੱਛਾ।
ਹਾਂਜੀ ਬਾਈ ਜੀ,
ਤੇ ਫਿਰ ਯਾਰ ਮੈਂ ਹੁਣ ਕਿੱਧਰ ਕਿੱਧਰ ਆਵਾਂ?
ਲਾ ਦਈਏ ਬਾਈ ਪਾਣੀ।
ਤੜਕੇ ਤਾਂ ਮੈਂ ਝੋਨਾ ਲਾ ਕੇ ਆਇਆ।
ਤੂੰ ਤੇਲ ਪਾਣੀ ਚੈੱਕ ਕਰਦੇ ਰਹਿਣਾ।
ਆਇਆ
ਸਹੀ ਗੱਲ ਆ, ਹੁਣ ਚਾਚਾ ਤੇਲ ਪਾਣੀ ਚੈੱਕ ਕਰਕੇ ਤੋਰ ਲੈ। ਹੁਣ ਤੇਲ ਡੀਜ਼ਲ ਪਾਤਾ, ਹੁਣ ਇਹ ਇੰਨਾ ਹੁਣ ਟਾਈਮ ਥੋੜੀ ਹੁੰਦਾ।
ਕੋਈ ਬੰਦਾ ਚਲਾਉਣਾ ਹੈ ਕੀ ਚੀਜ਼ ਆ। ਉਹ ਕਾਲੇ ਦਾ ਰੇੜੀ ਦੀ ਹਵਾ ਚੈੱਕ ਕਰ ਲੱਗਾ ਪਹਿਲਾਂ ਉਹਦੇ ਚ, ਆਖੋ ਉਹ ਭੁੱਲ ਗਿਆ ਭਰਾਉਣੀ ਸੀ, ਐਂ ਲਈ ਫਿਰਦਾ ਹੁੰਦਾ ਇਹ।
ਕਾਲਾ ਭੈਣ ਰੋਜ਼ ਮਸ਼ੀਨਾਂ ਚਲਾਉਂਦਾ। ਦੇਖੋ ਵੀ ਅਸੀਂ ਗੁੱਸੇ ਜਾ ਕੇ ਫਿਰ ਸਾਰੇ ਧੋ ਹੀ ਦਿੱਤਾ ਕਾਲੇ ਤੇਲ ਨਾਲ, ਦੇਖੋ।
ਆਪੇ ਲੈਂਦਾ ਹੁਣ ਤੇਲ ਤੂਲ ਦਾ।
ਤੇਲ ਤਾਂ ਹੁਣ ਐਂਡਲੇ ਦਿਨ ਉੱਥੇ ਛੱਡ ਕੇ ਆਵਾਂਗੇ ਇਹਨੂੰ ਸਰਵਿਸ ਸਟੇਸ਼ਨ ਤੇ।
ਕੱਪੜਾ ਮਾਰ ਦੇ
ਉੱਥੇ ਦਵਾ ਕੇ ਲਿਆਵਾਂਗੇ।
ਇਹ ਲਿਆ ਤਾਂ ਨਾਲ ਉਹ ਚੈੱਕ ਕਰ ਲੈਣਾ ਨਾ ਵੀ ਥੱਲੇ ਤਾਂ ਤੂੰ ਸਿਖਾਉਂਦੇ ਨਾ ਵੀ ਘੁੰਮੇ ਘੁੰਮੇ ਨਹੀਂ ਕਿੱਦਾਂ ਵਿੱਚ ਜਿਹੜੇ ਪਸੀਂਦੇ ਹੁੰਦੇ ਆ।
ਇੱਕ ਵਾਰੀ ਪਿੱਛੇ।
ਚੀਮਾ ਰੋਡ ਭਿੱਖੀ ਹੈ ਤਾਂ।
ਨਵਾ ਤਾ ਬਸ।
ਚੱਲ ਪਾ, ਦੇਖੋ ਇੱਥੇ ਕਿੰਨਾ ਫਰਕ ਪੈ ਗਿਆ।
ਘੁਮਾ ਮਾੜਾ ਜਿਹਾ, ਘੁਮਾ, ਘੁਮਾ।
ਘੁਮਾਈਂ।
ਆਹ ਹੁਣ ਉਹ ਵੀ ਰੈਲਾ ਹੋਣ ਲੱਗ ਗਏ। ਪੱਖਾ ਬਣਾਤਾ ਵੀ ਪੱਖਾ। ਇੱਧਰ ਪੱਖਾ ਬਣਾਤਾ।
ਕੋਈ ਮਰਜ਼ੀ ਬਣਾਈ ਜਾਏ ਕਿ ਨਹੀਂ?
ਸਹੀ ਗੱਲ।
ਤੇਲ ਦੀ ਕੁੱਪੀ ਵੀ ਸਾਰੀ ਲੱਗ ਗਈ।
ਹੋਰ।
ਚੈਨ ਨੂੰ ਵੀ ਲਾ ਦੇ, ਚਾਚਾ, ਚੈਨ ਨੂੰ ਵੀ ਲਾ ਦੇ।
ਤੇਲ ਇਹਨੂੰ ਲਾ ਦੇ, ਕੋਈ ਲੋੜ ਹੀ ਨਹੀਂ ਮਗਰ ਕਰਨ ਦੀ।
ਓ ਯਾਰ, ਆਹ ਡਰਾਈਵਰ ਨੂੰ ਐਂ ਤਾਂ ਪਤਾ ਹੋਣਾ ਚਾਹੀਦਾ ਵੀ ਕੁੱਪੀ ਖੇਤ ਲੈ ਕੇ ਇਹਨੂੰ ਭਰ ਕੇ ਤਾਂ ਲੈ ਜਾਈਏ।
ਕੁੱਪੀ ਤਾਂ ਭਰ ਕੇ ਲਿਆਉਣਾ।
ਹਾਂ, ਆ ਦੇਖ ਲਓ ਵੀ ਡਰਾਈਵਰ ਸਾਹਿਬ, ਉਹ ਸਾਨੂੰ ਤਾੜੀ ਜਾਂਦੇ ਨੇ, ਕੁੱਪੀ ਭਰ ਕੇ ਤਾਂ ਲਿਆਉਣੀ ਸੀ।
ਮੈਂ ਟੇਢੀ ਕਰ ਲਾ ਇਹਨੂੰ।
ਪਚਕਾਰੀ ਗਾਹਣਾ ਵੱਜ ਟਰੈਕਟਰ ਤੇ।
ਵੱਧ ਹੀ ਜਾਂਦਾ ਤੇਲ ਦਾ, ਵੱਧ ਹੀ ਗਿਆ।
ਉਹ ਕੇਰਾ ਤੈਨੂੰ ਯਾਦ ਆ ਓਏ? ਉਹਦਾ ਸੁਪਰ ਸੀਡਰ ਵੇਲੀ ਕੀ ਹੋਇਆ ਭਾਈ ਸਾਹਿਬ, ਚਲਾਉਣ ਲੱਗਾ ਤੇਲ। ਡੈਡੀ ਕਹਿੰਦਾ, "ਤੇਲ ਲਾਓ, ਤੇਲ ਲਾਓ।" ਡੈਡੀ ਬੈਠਾ ਮਗਰ ਉੱਥੇ ਚਲਾਈ ਜਾਵੇ। ਆਹ ਦੇਖ, ਆਹ ਦੇਖ, ਦੱਬ ਦੱਬ ਭਰਾਵਾ ਡੈਡੀ ਨੇ ਮਾਰੀ ਪਿਚਕਾਰੀ। ਬਾਹਲੀ ਝੱਟ ਹੋਈ ਭਰਾਵਾ, ਗੁੱਸੇ ਜਾ ਕੇ ਜ਼ਿਆਦਾ ਚਾ। ਆਹ ਦੇਖ, ਆਹ ਦੇਖ, ਦੱਬ ਕੇ ਦੇਖ, ਦੱਬ ਦੱਬ ਕੇ ਭਰਾਵਾ ਮਾਰੀ ਪਿਚਕਾਰੀ ਡੈਡੀ ਨੇ। ਗਾਂਢ ਪਾ ਦੀ ਟਰੈਕਟਰ ਤੇ, ਸਾਰਾ ਟਰੈਕਟਰ ਭਰਤਾ। ਬਸ ਹੁਣ ਤਾਂ ਬਹੁਤ ਰੈਲੀ ਹੋ ਗਈ। ਆ ਦੇ। ਹੁਣ ਤਾਂ ਬਹੁਤ ਰੈਲੀ ਹੋ ਗਈ।
ਨਹੀਂ, ਜਮੇ ਨਹੀਂ ਘੁੰਮਦਾ।
ਹਾਂ, ਦੇਖ ਚੱਕ ਫੇਰ ਕੇ। ਗਰੀਸ ਲਾ ਦਈਏ ਮਾੜਾ ਮਾੜਾ। ਚੈਨ ਨੂੰ ਲਾ ਦਈਏ।
ਤੇਲ ਹੀ ਦੁਬਾਰੇ, ਦੁਬਾਰੇ ਦੇਈਂ ਇਹਨੂੰ ਤੜਕੇ।
ਨਹੀਂ, ਆਹ ਲਾ ਦਈਏ ਤੇਲ ਮਾੜਾ, ਆਹ ਗਰੀਸ।
ਕਿੱਥੇ?
ਚੈਨ ਤੇ ਲਾ ਦਈਏ ਮਾੜਾ ਮਾੜਾ।
ਗਰੀਸ ਵਾਲਾ ਤੇਲ ਹੀ ਨਹੀਂ।
ਉਹ ਕਾਲੇ ਨੂੰ ਟਾਇਰ ਬਣਾ।
ਚੈਨ ਤਾਂ ਸਹੀ ਹੈ, ਚੈਨ ਤਾਂ ਚੱਕਰ ਨਹੀਂ।
ਟਾਇਰ ਨੂੰ ਇਹਨੂੰ ਚੈਨ ਨੂੰ ਲਾਇਆ ਕਰੋ।
ਚੱਲ ਪਰ ਲਾਈ ਕਿਹੜਾ ਮਾੜਾ ਜਿਹਾ।
ਇਹਨੂੰ ਛੇਤੀ ਲੱਗ ਜੂ ਤੇਲ ਜਿਹੜਾ ਵਿੱਚ ਹੈਗਾ। ਓਏ।
ਤੂੰ ਬਸ ਕਿੱਧਰ ਜਾਂਦੇ ਆ?
ਕਿੱਧਰ ਜਾਂਦੇ ਹੋ?
ਕੂਲੈਂਟ ਮੁੱਕ ਗਿਆ ਯਾਰ, ਹੁਣ ਪਾਣੀ ਪਾਉਣਾ ਟਰੈਕਟਰ ਤੇ।
ਅੱਛਾ।
ਅੱਜ ਘਰੋਂ ਨਿਕਲਿਆ, ਕਣਕ ਬੀਜਣ, ਕਿੱਲੇ ਹੀ ਬੀਜਿਆ। ਪਤਾ ਨਹੀਂ ਕਿਹਨੇ ਤਾਂ ਨਜ਼ਰ ਲਾਈ ਆ, ਪਤਾ ਨਹੀਂ ਕਿਹਦਾ ਮੂੰਹ ਦੇਖਿਆ, ਪਤਾ ਹੀ ਨਹੀਂ ਇਹਦਾ। ਇੱਕ ਲੋਕ ਯਾਰ ਬਾਹਲੇ ਬੇਕਾਰ ਨੇ ਆਪਣੇ ਹੀਰਕੇ ਪਿੰਡ ਦੇ, ਆਪਾਂ ਨਾਂ ਵੀ ਲੈਣੇ, ਆਪਾਂ ਕਿਹੜਾ ਡਰਦੇ ਆ, ਡਰਦੇ ਨਹੀਂ ਹੈਗੇ ਲੋਕ।
ਹੋਰ। ਮਟਰ ਵੀ ਵਧੀਆ।
ਮਟਰ ਰੇਟ ਬਸ। ਚੰਗਾ, ਫਿਰ ਜੌਨ ਡੀਅਰ ਲਿਆਵਾਂਗੇ।
ਹਾਂ, 4x4।
ਆਹ ਦੂਜਾ ਲਿਆਵਾਂਗੇ, 52।
ਕਿ ਦੂਜਾ?
52 10।
52 10।
ਦੋ ਹੋ ਜਾਣਗੇ, ਦੋ।
Two wheel?
ਹੈਂ?
Two wheel.
Two wheel ਲਿਆਵਾਂਗੇ। ਦੋ ਤਾਂ ਵਾਧੂ ਸਾਰੀ ਜਾਣਗੇ ਆਪਣਾ ਕੰਮ। ਬਾਅਦ ਚ ਲੈ ਕੇ ਚੱਲੀ ਪਾ ਹੁਣ।
ਦਿੱਲੀ ਚ ਲੈ ਚੱਲ।
ਦਿੱਲੀ ਚ ਲੈ ਜਾਂਦੇ ਯਾਰ।
ਗਲਾਸ ਵੀ ਚੱਕ ਲਈਂ ਨਾਲ ਇੱਕ। ਆ ਜਾ, ਭਰ ਲੈ ਇੱਥੋਂ।
ਸਾਫ਼ ਹੀ ਹੈ ਨਾ ਪਾਣੀ?
ਹਾਂ ਬਸ।
ਕੂਲਰ ਦਾ ਕੋਈ ਚੱਕਰ ਨਹੀਂ ਹੁੰਦਾ ਨਾ?
ਨਾ ਨਾ, ਆ ਜਾ।
ਕੱਟ ਦੇ ਕਲਿੱਪ, ਬਾਹਲਾ ਲੰਮਾ ਹੋ ਜਾਊਗਾ।
ਚੱਲ ਬਈ, ਪਾ ਦੇ ਪਾਣੀ।
ਚਾਚਾ, ਪਾ ਪਾਣੀ ਓਏ।
ਪਾਣੀ ਤਾਂ ਹੈਗਾ ਵੀ। ਉਹ ਨਹੀਂ ਉਂਗਲ ਨੂੰ ਲੱਗਿਆ।
ਚੱਲ ਆ ਚਾਚਾ।
ਇੱਥੇ
ਬਸ ਫਿਰ ਬਾਹਰ ਡੁੱਲੀ ਜਾਊਗਾ।
ਡੁੱਲੀ ਜਾਊਗਾ ਫਿਰ।
ਸਾਡੇ ਵਾਲੀ ਦਾ ਪਾਰਟੀ ਰਹੀ ਟੈਂਕੀ ਜੀ ਯਾਰ।
ਉਹ ਫਿਰ
ਫੁੱਲ ਨਹੀਂ ਭਰਨਾ ਚਾਹੀਦਾ ਇਹਨੂੰ।
ਪੁਰਾਣਾ ਮਾਡਲ ਹੋ ਗਿਆ ਨਾ।
ਜੌਂਡੀਅਰ ਲਈ ਚਾਚਾ ਓਏ।
ਟੈਂਕੀ ਪਾੜਦੀ।
ਹੋਰ।
ਕਿਵੇਂ ਵੜਨਗੀਆਂ।
ਕਿਹੜੀ ਓਏ?
Bhullar ਸਾਹਿਬ।
ਟਰੈਕਟਰ ਵੀ ਪੁਰਾਣਾ ਹੋ ਗਿਆ, ਤੇਰਾ ਬਾਪੂ ਵੀ ਪੁਰਾਣਾ ਹੋ ਗਿਆ।
ਨਵਾਂ ਕਿੱਥੇ ਲਈਏ? ਨਵਾਂ ਕਿਤੇ ਕਿ ਫਿਰ ਲਿਆਵਾਂਗੇ।
ਇਹਦੇ ਉਹ ਤੜਕੇ ਮਾਰਿਆ ਕਰੋ ਹਵਾ ਜੀ ਨਾ।
ਹਵਾ ਤਾਂ ਮਾਰੀ ਖਿੱਚ।
ਬਲੌਰ ਜਾ।
ਬਸ ਬਸ, ਪਾਣੀ ਹੈ।
ਇਹ ਸੂਈ ਨਹੀਂ ਚੱਕਦਾ। ਚੱਲ Bhullar, ਤੋਰ ਓਏ।
ਲੋ ਬਾਈ ਜੀ, ਹੁਣ ਆਪਾਂ ਲਾਉਣ ਲੱਗ ਗਏ ਅੱਗ। ਅੱਗ ਲਾ ਕੇ ਫੇਰ ਉਹ ਆਉਂਦਾ ਆਪਣਾ ਕਾਲਾ ਆਸ਼ੇ ਤੇ ਬੀ ਪਾ ਕੇ ਫੇਰ ਆਪਾਂ ਕਰਾਂਗੇ ਬਿਜਾਈ ਸੁਪਰ ਸੀਡਰ ਨਾਲ।
ਅੱਜ ਆਪਣਾ ਸੁਪਰ ਸੀਡਰ ਐਂਡ ਹੈ। ਬਸ ਆਪਣੇ ਕੋਲ ਆ ਰਹਿ ਗਿਆ, ਉਦੋਂ ਮੁੜ ਕੇ ਸੁਪਰ ਸੀਡਰ ਦਾ ਕੰਮ ਆਪਣੇ ਕੋਲ ਨਿਬੜ ਜੂ। ਫਿਰ ਜ਼ੀਰੋ ਟਿੱਲ ਨਾਲ ਬੀਜ ਦਾਂਗੇ 8 ਕਿੱਲੇ ਰਹਿ ਗਏ ਜਿਹੜੇ। ਆ ਜਾ, ਤੇਲ ਤੂਲ ਪਾਉਣੇ, ਆ ਜਾ।
ਚਲੋ ਹੁਣ ਪਾ ਕੇ ਤੇਲ ਤੂਲ ਮਿਲਦੇ ਆ ਤੁਹਾਨੂੰ, ਬਾਏ ਬਾਏ। ਚਲੋ ਵੀ ਹੁਣ ਆਪਾਂ ਪਾਉਣ ਲੱਗੇ, ਬੀ ਪਾਵਾਂਗੇ ਹੁਣ ਤੇ ਨਾਲ ਟਰੈਕਟਰ 'ਚ ਪਾਵਾਂਗੇ ਤੇਲ।
ਤੇ ਵਿੱਚ ਜਵੀ ਦਾ ਵੀ ਹੈ, ਕਿਵੇਂ ਸਾਫ਼ ਕਰਨਾ ਉਹ ਕਿਵੇਂ?
ਆਹ ਦੇਖੋ।
ਥੋੜਾ ਹੀ ਹੈ, ਥੋੜਾ ਹੀ ਹੈ। ਉਹ ਅਸੀਂ ਖਾਲੀ ਤਾਂ ਕਰਤੀ ਪੂਰੀ ਪੂਣੀ ਚਲਾ ਚਲਾ।
ਤਰਦਾ ਤਰਦੇ ਦਾ ਬਾਹਰ ਮਾਰ ਕੱਢ ਕੇ।
ਹੁਣ ਵੀ ਆਪਾਂ ਪਾਉਣ ਲੱਗੇ ਸੀ ਰੇਹ। ਰੇਹ ਆਪਾਂ ਪਾਈ ਜਾਂਦੇ ਆ। ਤੇ ਲਿਆਓ ਬਈ, ਬੀ ਲਿਆਓ ਕਰਾਂ।
ਲਿਆ ਅਗਲਾ, ਭੱਜ ਕੇ ਲੇਟ ਹੋਈ ਜਾਂਦੇ ਯਾਰ, ਲਿਆ ਛੇਤੀ। ਹੁਣ ਇੱਥੇ ਮੱਥਾ ਮਾਰੀ ਜਾਣਾ ਸਾਰੀ ਰਾਤ।
ਚੱਲ ਇਹ ਤਾਂ ਮੈਂ ਪਾਉਣਾ ਸੀ ਤੇਲ ਦਾ, ਤੁਸੀਂ ਪਾਵੇ।
ਕੋਈ ਤੇਲ ਪਾ ਲੈਣਾ।
ਛੱਡ ਦੋ, ਮੈਂ ਪਾਉਂਗਾ, ਪਾਉ ਜੀ।
ਹੱਥ ਦੇ ਨਾਲ ਬਣਾ ਲਈ ਪੱਤੀ ਜੀ।
ਚੱਲ ਹੁਣ ਚੱਕ ਤੇਲ।
ਲੈ ਚੱਕੋ ਤੇਲ ਕਰਾਂ।
ਤੂੰ ਤਾਂ ਔਨ ਕਰ, ਤੂੰ ਕਿਉਂ ਬੰਦ ਕਰੀ ਨਾ? ਕਿਵੇਂ ਬੰਨ੍ਹੀ ਆ ਯਾਰ?
ਦੰਦਾਂ ਨਾਲ ਵੱਢਦਾ ਯਾਰ।
ਦੰਦ ਨੂੰ ਭੈਣ। ਕਿੰਨੇ ਲੀਟਰ ਕਾਲਿਆ ਹੋਵੇ?
ਭਰ ਕੇ ਆਖੀਂ ਭਰਾਵਾ ਤੂੰ।
ਹੈਂ?
ਤੂੰ ਢੋਲੀ ਮੈਨੂੰ ਭਰ ਕੇ ਆਖੀਂ ਬਾਈ।
ਕੋਈ ਨਹੀਂ, ਭਰ ਕੇ ਠੀਕ ਆ।
ਹਾਂ, ਭਰ ਕੇ ਮੈਂ ਲੈ ਆਇਆ।
ਅੱਧੀ ਟੈਂਕੀ ਤਾਂ ਹੋਵੇ। ਅੱਧੀ ਟੈਂਕੀ ਵੀ ਥੋੜਾ। ਕੁਛ ਵੀ ਹੈ ਨਹੀਂ ਹੋਏ, ਜਿਵੇਂ ਫੂਕ ਲੱਗ ਰਹੀ।
ਧੂੰਆਂ ਧਾਰ ਹੋ ਰਿਹਾ ਕੰਮ।
ਪਾਣੀ ਲਾਇਆ ਸੀ Bhullar ਓਏ?
ਹਾਂ।
ਬਾਲੀ ਭਰ ਲੈ ਚੋਦ ਦਾ ਦੇਖੀਂ।
ਕੀ ਹੋ ਗਿਆ? ਹੈਂ?
ਭਾਰੀ ਬਾਲੀ ਲੈ ਤਨੋਗਾ। ਇੱਥੇ ਨਾ ਡੁੱਲਿਆ।
ਮੇਰੇ ਤੇ ਪਹਿਲਾਂ ਮੈਂ ਅੱਧੀ ਪੌਣੀ ਲੈ ਜੀਏ।
ਚੱਲ, ਚੱਲ, ਚੱਲ ਬਈ।
ਉਹ ਭੈਣ ਚੋਦ ਉੱਤੇ। ਕਾਲਿਆ ਆ ਓਏ, ਇੱਥੇ ਡੁੱਲਦੀ ਆ।
ਬਈ ਕਾਲੇ ਹੋਰਾਂ ਨੂੰ ਰੋਂਦੇ।
ਐਵੇਂ ਨਹੀਂ ਵੀ ਕਾਲੇ ਨੂੰ ਲੱਖ ਲੱਖ ਦਿੰਦੇ ਸਾਲ ਦਾ।
ਐਵੇਂ ਨੀ ਰੋਂਦੇ ਕਾਲੇ ਹੋਰਾਂ।
ਕਿਸੇ ਗੱਲ ਤੋਂ ਹੀ ਦਿੰਦੇ ਨੇ।
ਕਿਸੇ ਗੱਲ ਦੀ ਰੋਂਦੇ।
ਉਹ ਭਰੀ ਵਾਲੀ ਆ ਪਾਤ ਦੀ, ਏਡੀ ਤਾਂ ਭਾਰੀ ਨਹੀਂ। ਗੱਲ ਕਰ, ਉੱਤੇ ਇੱਕ ਬੰਦਾ ਉੱਤੇ ਫੜ ਕੇ ਰੱਖੇ।
ਚੱਕ ਵੀ ਕਾਲਿਆ।
ਮੈਂ ਹੀ ਪਾਊਂ ਬਾਈ, ਇਹ ਨਹੀਂ ਬਾਈ ਪਾ ਸਕਦਾ ਬਾਈ।
ਹੋਰ ਇਹ ਕਿੱਥੇ ਪਾ ਸਕਦਾ?
ਦਮ ਹੀ ਹੈ ਨਹੀਂ ਬਾਈ।
ਉਹ ਦਮ ਵਾਲੀ ਗੱਲ, ਭਰੀ ਵਾਲਾ ਉਹ ਡੋਲੀ ਨਾ ਯਾਰ।
ਮੈਂ ਪਾ ਦੂੰ, ਮੈਂ ਆਪੇ ਪਾ ਦੂੰਗਾ ਤੂੰ।
ਹਾਂ, ਚੂੜੀਆਂ ਲਾ, ਚੂੜੀਆਂ ਲਾ।
ਚੂੜੀਆਂ ਲਾਊਂ ਮੈਂ, ਲੋਟ ਤਾਂ ਹੋ ਜਾਣ ਮੈਨੂੰ।
ਚੱਲ, ਚੱਲ। ਬਾਹਲਾ ਵਜਨ ਨਾ ਨਹੀਂ, ਕੀਪ ਤੇ ਕੀਪ ਦੂਜੀ ਆ। ਚੱਲ ਚੱਕ ਦੇ, ਚੱਕ ਦੇ ਭੈਣ ਤੇਰੇ ਤੇ। ਉਹ ਡੋਲੀ ਜਾਂਦਾ ਯਾਰ।
ਬਾ ਨਾ, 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 ਚੱਲ, ਚੱਲ, ਚੱਲ।
ਕਿੱਥੇ ਡੁੱਲਦਾ ਬਾਈ, ਉਹ ਨਹੀਂ ਡੁੱਲਦਾ।
ਪਿੱਛੋਂ ਚੱਕਣਾ। ਧਾਰ ਜਿਹੀ ਬਣਾ, ਹਾਂ।
ਕੀ ਬੋਲੀ ਜਾਂਦੇ ਹੋ?
ਧਾਰ ਤਾਂ ਬਣਾਊਂ।
ਧਾਰ ਜਿਹੀ ਬਣਾ।
ਮਾੜਾ ਹਿਸਾਬ ਚ।
Bhullar ਵਿੱਚ ਦਿਖਾਈਂ, ਧਾਰ ਨਹੀਂ ਬਣਾਉਂਦਾ।
ਹਿਸਾਬ ਚ, ਹਿਸਾਬ ਚ।
ਆ ਗਿਆ ਹਿਸਾਬ ਚ, ਆ ਕੰਮ ਆ ਗਿਆ।
ਆ ਗਿਆ, ਆ ਗਿਆ ਬਸ।
ਭੈਣ ਚੋ ਤੇਲ ਪਾਉਣ ਕਿਹੜਾ ਸੌਖੇ ਨੇ। ਇਹ ਨਲਕਾ ਹੀ ਠੀਕ ਆ, ਪਾਈਪ ਲਾਈ ਤੇ ਹੈਂਡਲ ਮਾਰਿਆ।
ਹੋਰ।
ਕਿਹੜੀ
ਐਵੇਂ ਤਾਂ ਨਹੀਂ ਬਈ ਕਾਲੇ ਨੂੰ ਲੱਖ 1.25 ਲੱਖ ਦਿੰਦੇ। ਅੱਧੀ ਹੋ ਜੂ ਕਾਲੇ ਉਹ।
ਬਣਾਤੀ ਧਾਰ। ਚਲਾਣਾ ਲਾਈਟਾਂ ਹੀ ਇਹਦੀਆਂ।
ਫਿਰ ਉਹ ਨਹੀਂ ਮੰਨਣੀ, ਵੀਡੀਓ 'ਚ ਵੱਜਣਗੀਆਂ।
ਦੇਖ ਯਾਰ, ਆਪਾਂ ਕਿੰਨੀ ਮਿਹਨਤ ਕਰਦੇ ਆ ਨਾ, ਤੂੰ ਲੋਲੇ ਜਾ ਕੇ ਪਟਿਆਲੇ ਬਹਿ ਗਿਆ।
ਹੋਰ ਯਾਰ।
ਕੀ ਹੋ ਗਿਆ?
ਖੜ ਜਾ।
ਬਈ, ਸਾਹ ਚੜ੍ਹ ਗਿਆ।
ਸਾਹ ਚੜ੍ਹ ਗਿਆ ਬਈ, ਸਾਹ ਚੜ੍ਹ ਗਿਆ।
ਹੱਥ ਥੱਕ ਗਿਆ, ਹੱਥ ਥੱਕ ਗਿਆ।
ਹੱਥ ਥੱਕ ਗਏ।
1.25 ਲੱਖ ਦਿੰਦੇ ਆ ਬਈ।
ਹੱਥ ਥੱਕ ਗਿਆ।
ਹੋਰ।
1.25 ਲੱਖ ਐਵੇਂ ਹੀ ਦਿੰਦੇ ਬਈ, ਕਿਸੇ ਗੱਲ ਨੂੰ ਦਿੰਦੇ ਆ। ਕਾਲੇ ਵਰਗਿਆਂ ਨੂੰ। ਕਾਲਾ, ਗਾਹਾਂ ਨੂੰ ਫਿਰ ਲਾਏਂਗਾ ਸਾਲ?
ਨਾ, ਗਾਹਾਂ ਨੂੰ ਬਈ ਵਿਹਲੇ।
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 ਵਿਹਲਾ ਰੋ ਵੀ ਇਹਨਾਂ ਨੂੰ ਸੋਨਾ ਥਿਆ ਗਿਆ।
ਬਈ ਮਹੀਨਾ, ਮਹੀਨੇ ਤੇ ਮਹੀਨੇ ਲਵਾਉਣਾ।
ਕਿਵੇਂ ਲਵਾਉਣਾ ਮਹੀਨੇ ਤੇ? ਸਾਲਾ ਮਹੀਨਿਆਂ ਤੇ।
ਨਾ, ਮਹੀਨੇ ਰੱਖ ਲੈ। ਸਿੰਧੂ ਦੀ ਕੋਈ ਸਾਲ ਲਾ ਦੇ ਨਾ, ਮੈਂ ਮਹੀਨੇ ਲਵਾਉਣਾ।
ਕੌਣ ਕਹਿੰਦਾ?
ਉਹ ਸਿੰਧੂ।
ਚੱਲ, ਨੈਗੇਟਿਵ ਗੱਲ ਨਹੀਂ ਕਰਨੀ ਆਪਾਂ।
ਹਾਂ।
ਜਮਾਂ ਨਕੋਰ ਅੱਧੀ ਹੋ ਗਈ। ਥੱਲੇ ਗਾਰ ਜਿਹੀ ਨਾ ਪਾਈਂ ਕਾਲਿਆ।
ਗਾਰ ਤਾਂ ਹੈ ਨਹੀਂ ਇੱਥੇ।
ਬਸ, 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 ਬਸ।
ਤੇਲ ਹੋ ਗਿਆ ਕੰਪਲੀਟ।
ਚੱਕੋ ਜੀ, ਆ ਫੜ।
ਇਹ ਉਹ ਕਿੱਥੇ ਚੱਕਣਾ?
ਐ ਹੁਣ ਨਹੀਂ ਮਾਰਦੇ, ਸਕਰੈਚ ਜਿਹੇ ਬਾਹਲੇ ਪਏ ਆ, ਛੱਡ ਪਰੇ।
ਮੈਂ ਤਾਂ ਮਾਰੂ।
ਕਿੱਥੇ ਟੱਕਣਾ ਸੀ?
ਤੋਰੇਂਗਾ ਕਿ ਦੁੱਧ ਦੱਧ ਪੀਏ?
ਤੂੰ ਪਹਿਲਾਂ ਤੂੰ ਪੀ ਲਾ ਤੇ ਮੈਂ ਚਲਾਉਣਾ, ਫਿਰ ਤੂੰ ਆ ਜੀਂ।
ਠੀਕ ਹੈ।
ਕੋਕ ਤੇ ਨਹੀਂ ਪਤਾ, ਟਾਈਮ ਬੜਾ ਲੱਗ ਜੂ। ਪਾਣੀ ਲੈ ਓਏ ਹੱਥ ਧੋਣ ਨੂੰ।
ਹਾਂ, ਹਾਂ, ਹੈਗੇ ਆ। ਵੀ ਦੁੱਧ 'ਚ ਪੱਤੀ ਪਾ ਕੇ ਤੇ ਇੱਧਰੋਂ ਇਹ ਲੱਗ ਗਿਆ ਸੁਪਰ ਸੀਡਰ ਲਾਉਣ। ਇੱਧਰ ਬਾਈ ਕਾਲਾ।
ਕਾਲਾ ਬਾਈ, ਹਾਂ।
ਕਿਵੇਂ ਆ?
ਓਕੇ ਰਿਪੋਰਟ, ਪਰ ਮੇਰੇ ਕੋਲ ਰਿਪੋਰਟ ਆ।
ਠੀਕ ਹੈ।
ਠੀਕ ਹੈ।
ਠੀਕ ਹੈ, ਠੀਕ ਹੈ। ਆਪੇ ਲਿਬੜੀ ਆ ਉਸ ਬਾਅਦ ਚ। ਧੂੰਆਂ ਤਾਰ ਹੀ ਬਾਹਲਾ ਕੀਤਾ ਹੋਇਆ ਕਾਲੇ ਯਾਰ। ਹਨੇਰਾ ਹੋ ਚੁੱਕਿਆ ਬਾਈ, ਤੇ ਕਾਲੇ ਹੋਰੀਂ ਲੱਗ ਗਏ ਪਰਾਲੀ
ਅੱਗ ਲਾਉਣ ਬਾਈ, ਹਨੇਰ ਹੋਈ ਬਈ।
ਫਰੋਲਣ ਲੱਗ ਗਏ, ਵਿੱਚ ਗਿੱਲਾ ਗਾ ਪਰਾਲ। ਇੱਥੇ ਆ ਚੱਕ ਦੇ।
ਇਹ ਮਾਂ ਦੇ ਕੇ ਵੜ ਗਿਆ। ਖੜ ਜਾ, ਜਾ, ਖੜ ਜਾ, 2 ਮਿੰਟ ਹੋਰ।
ਖੜ ਜਾ, ਖੜ ਜਾ ਬਾਈ, ਖੜ ਜਾ। ਇਹ ਬਾਹਲਾ ਕਾਹਲਾ ਡਰਾਈਵਰ ਆ ਸਾਡਾ, ਬਾਹਲਾ ਚੀਕ ਮਾਰਦਾ ਗਾ। ਹੈਂ।
ਛਤਰੀ ਬਾਹਲੀ ਹਿਲਦੀ ਐ ਇਹਦੀ। ਨਟ ਢਿੱਲਾ ਲੱਗਦਾ ਆ ਮਗਰਾੜ ਦੇ। ਛੱਡ ਲਿਆ ਮੁੰਡੇ ਨੇ ਲਾਈਟਾਂ। ਹੈਂ।